ਆਹੀ ਮੁੰਡਾ ਤਾਂ ਤਿਆਰ ਹੋ ਗਿਆ, ਤੁਸੀਂ ਗੱਡੀ ਸਾਫ਼ ਕਰੀ ਜਾਣ ਡਏ ਜੇ ਅਜੇ।
ਉਹ ਮੈਂ ਇਹਨੂੰ ਅੰਦਰ ਲਾ ਦੇ ਗੱਡੀ ਨੂੰ।
ਨਾ ਅੰਦਰ ਕੋ ਲਾਉਣੀ ਆ, ਤੁਸੀਂ ਛੱਡਣ ਨਹੀਂ ਜਾਣਾ ਉਹਨੂੰ?
ਉਹ ਨਹੀਂ, ਉਹ ਸੱਬੇ ਨੇ ਆਉਣਾ ਲੈਣ ਉਹਨੂੰ।
ਲੈ, ਤੇ ਜਦੋਂ ਗੱਡੀ ਆਪਣੇ ਘਰ ਹੈਗੀ ਆ, ਤੁਸੀਂ ਮੁੰਡੇ ਨੂੰ ਆਪ ਚੜਾ ਕੇ ਆਉਂਦੇ।
ਉਹ ਮੇਰੀ ਗੱਲ ਸੁਣ, ਉਹ ਸੱਬੇ ਦੇ ਭਰਾ ਨੇ ਵੀ ਜਾਣਾ ਨਾਲ, ਤੇ ਉਹ ਕਹਿੰਦਾ ਮੈਂ ਸਾਰਿਆਂ ਨੂੰ ਛੱਡ ਆਉਣਾ ਵਾ। ਤੇ ਇੱਥੇ ਦੋ ਦੋ ਗੱਡੀਆਂ ਕੀ ਕਰਨੀਆਂ ਉੱਥੇ? ਬੰਦੇ ਤੇ ਚਾਰ ਵਾਏ।
ਚੱਲ ਗੱਲ ਤੇ ਤੁਹਾਡੀ ਸਹੀ ਆ।
ਹਾਂ, ਤੇ ਮੁੰਡੇ ਚਲਾਉਂਦੇ ਸੀ, ਸੈਰਸ ਚਲਾਉਂਦਾ ਸੀ ਜਾਂ ਇਹ ਚਲਾਉਂਦਾ ਸੀ। ਮੈਂ ਤਾਂ ਕਦੇ ਘੱਟ ਹੀ ਕੱਢੀ ਗੱਡੀ, ਤੇ ਮੈਂ ਕਿਹਾ ਚੱਲ ਅੰਦਰ ਲਾ ਦਿੰਦੇ ਇਹਨੂੰ ਹੁਣ।
ਹਾਂ ਵੀ ਗੱਲ ਸਹੀ ਆ ਤੁਹਾਡੀ, ਜੋ ਇਕੱਠਿਆਂ ਨੇ ਜਾਣਾ ਵਾ ਤੇ ਫਿਰ ਦੋ ਦੋ ਗੱਡੀਆਂ ਕੀ ਕਰਨੀਆਂ ਹਨਾ, ਇੱਕ ਤੇ ਚੱਲ ਜਾਂਦੇ ਆ। ਪਰ ਨਾ ਚਲੋ ਦਿਲ ਜਿਹਾ ਨੀ ਲੱਗਣ ਡਿਆ, ਇਹ ਤੇ ਘਰੇ ਹੀ ਆ, ਹੋਰ ਤਰ੍ਹਾਂ ਹੀ ਹੋਈ ਜਾਂਦਾ ਵਾ।
ਉਹ ਚੱਲ ਕੋਈ ਨਹੀਂ, ਹਫ਼ਤੇ ਦੀ ਗੱਲ ਵਾ, ਹਫ਼ਤਾ ਝੱਟ ਲੰਘ ਜਾਂਦਾ ਵਾ।
ਆਹੋ, ਆਹ ਟਾਈਮ ਤੇ ਝੱਟ ਨਿਕਲ ਜਾਣਾ ਵਾ।
ਹਾਂ,
ਤੇ ਚਲੋ ਆਹ ਮੀਂਹ ਨਾਲ ਤਾਂ ਰੋਜ਼ ਗੰਦੀ ਹੋਇਆ ਕਰਨੀ ਇੱਥੇ, ਏਦਾਂ ਕਰੋ ਸਾਫ਼ ਕਰਕੇ ਚੰਗੀ ਤਰ੍ਹਾਂ ਸੁਕਾ ਕੇ ਤੇ ਫਿਰ ਅੰਦਰ ਲਾਇਓ ਹੁਣ, ਨਹੀਂ ਤੇ ਟਾਇਰ ਲੱਗ ਜਾਣੇ ਫੇਰ ਥੱਲੇ ਗਿੱਲੇ।
ਨਹੀਂ ਨਾਲ ਹੀ ਅੰਦਰ ਕੇ ਮੈਂ ਪਰਤੀ।
ਆ ਮਿੱਟੀ ਮੁੱਟੀ ਤੇ ਚੜੀ ਥੱਲੇ ਧਵਾ ਹੀ ਆਉਂਦੇ ਸਗੋਂ।
ਉਹ ਨਹੀਂ ਨਹੀਂ, ਹੁਣ ਮੌਸਮ ਇੱਦਾਂ ਦਾ, ਲੋੜ ਤੇ ਪਈ ਰਹਿੰਦੀ ਆ, ਕੀ ਪਤਾ ਕਦੋਂ ਕੱਢਣੀ ਪੈਣੀ ਆ।
ਹਾਂ, ਆਹੋ ਉਹ ਤੇ ਗੱਲ ਸਹੀ ਹੈ ਤੁਹਾਡੀ।
ਆਹੋ,
ਚਲੋ ਕਰ ਲਓ ਸਾਫ਼, ਫਿਰ ਮੈਂ ਵੇਖਾਂ ਮੁੰਡੇ ਨੂੰ।
ਮੇਰੀ ਗੱਲ ਸੁਣ, ਤੇ ਰੋਟੀ ਮੁੰਡੇ ਨਾਲ ਪਾ ਦੀ ਚੰਗਾ।
ਹਾਂਜੀ। ਹਾਏ ਹਾਏ, ਉਹ ਨਿਆਣਾ, ਉਹਨੇ ਖਾਣੀ ਰੋਟੀ ਦੱਸੋ।
ਉਹ ਮੇਰੀ ਗੱਲ ਸੁਣ, ਪਤਾ ਗੱਲ ਕੀ ਆ, ਬਾਹਰੋਂ ਚੰਗਾ ਨਹੀਂ ਮਿਲਦਾ ਖਾਣ ਨੂੰ। ਚੱਲ ਘਰੋਂ ਲੈ ਕੇ ਗਿਆ ਹੋਊਗਾ, ਖਾਂਦਾ ਖਾਂਦਾ ਮੁੜ ਕੇ ਪਹੁੰਚ ਜਾਣਾ ਆਪਣੇ ਅੱਡੇ ਤੇ।
ਚੱਲ ਕੋਈ ਗੱਲ ਨਹੀਂ ਆ, ਬਣੀ ਪਈ ਆ ਸਬਜ਼ੀ, ਤਾਜ਼ੀ ਬਣਾਈ ਆ, ਤੇ ਨਾਲ ਫੁਲਕੇ ਲਾ ਦਿੰਨੇ ਚਾਰ।
ਤੇ ਕੁੜੀਆਂ ਨੂੰ ਇੱਧਰ ਉੱਧਰ ਕਰ ਲਿਓ, ਜਲਦਾ ਕਰ ਚੰਗਾ, ਮੁੜ ਕੇ ਰੋਂਦੇ ਹੁੰਦੇ ਨਿਆਣੇ।
ਨਹੀਂ ਕਰਦੀਆਂ ਜਿੱਦ, ਕੋਈ ਨਹੀਂ। ਤੇ ਤੁਸੀਂ ਬਾਅਦ 'ਚ ਸਾਫ਼ ਕਰ ਲਿਓ, ਉਹ ਹੁਣ ਮੁੰਡਾ ਚੱਲਿਆ ਤਾਂ ਤੁਸੀਂ ਗੱਡੀ ਦੇ ਵਾਲੇ ਹੋ ਗਏ ਜੇ।
ਚੱਲ ਮੈਂ ਕਿਹਾ ਵਿਹਲੇ ਨੇ ਕੀ ਕਰਨਾ, ਮੈਂ ਇੱਧਰ ਆਇਆ ਸੀ ਬਾਹਰ।
ਆ ਜਾਓ ਆ ਜਾਓ, ਬਾਅਦ ਚ ਕਰ ਲਿਓ ਸਾਫ਼ ਹੁਣ।
ਚੱਲ ਫਿਰ ਤੋਰ ਦਈਏ ਇਹਨੂੰ।
ਆਹੋ ਆ ਜਾਓ।
ਚੱਲ
ਚਲੋ, ਕੱਪੜੇ ਤੇ ਗਏ ਪੈ।
ਦਲਜੀਤ, ਪੈ ਗਏ ਕੱਪੜੇ?
ਹਾਂਜੀ। ਹਾਂ ਹਾਂ, ਕੱਪੜੇ ਪਾ ਤੇ ਜੇ ਮੈਂ।
ਠੀਕ ਆ, ਕੋਈ ਆ ਤਾਂ ਨਹੀਂ?
ਨਹੀਂ ਨਹੀਂ, ਵੇਖ ਲਓ ਜੇ ਕੋਈ ਤੁਹਾਡਾ ਹੋਰ ਸਮਾਨ ਰਹਿੰਦਾ ਤੇ ਦੱਸ ਦਿਓ, ਮੈਂ ਵੀ ਪਾ ਦਿੰਦੀ।
ਚੱਲ ਤੂੰ ਵੇਖਿਆ ਹੀ ਆ, ਬਰਸ਼ ਪਾਤਾ ਨਾ?
ਹਾਂ ਹਾਂ, ਸਾਰਾ ਕੁਛ ਪਾਤਾ ਜੀ।
ਚੱਲ ਵਧੀਆ ਹੋ ਗਿਆ। ਉਹ ਵੀ ਆਉਂਦੇ ਹੋਣੇ ਆ। ਤੇ
ਯਾਰ ਮੈਨੂੰ ਤਾਂ ਪਤਾ ਨਹੀਂ ਹੋਰ ਤਰ੍ਹਾਂ ਹੀ ਹੋਈ ਜਾਣ ਡਿਆ ਵਾ।
ਆ ਤੂੰ ਤੇ ਇਦਾਂ ਹੀ ਕਰਨਾ ਹੁੰਦਾ ਵਾ।
ਯਾਰ ਤੁਸੀਂ ਕਦੀ ਗਏ ਨਹੀਂ ਨਾ ਕਿਤੇ।
ਉਹ ਚੱਲ ਕੋਈ ਨਹੀਂ, ਮੈਂ ਕਿਹੜਾ ਨਿਆਣਾ ਵਾਂ। ਤੂੰ ਧਿਆਨ ਨਾਲ ਰਹੀਂ ਮਗਰੋਂ, ਚੰਗਾ?
ਨਹੀਂ, ਕੋਈ ਨਹੀਂ, ਕੋਈ ਨੀ।
ਜਿੱਦਾਂ ਤੈਨੂੰ ਸਮਝਾਇਆ ਉਦਾਂ ਹੀ ਕਰੀਂ।
ਹਾਂ ਹਾਂ, ਉਹ ਵੀ ਕੋਈ ਗੱਲ ਨਹੀਂ।
ਠੀਕ ਆ।
ਪਰ ਤੁਸੀਂ ਜਾ ਕੇ ਫੋਨ ਫੋਨ ਕਰਦੇ ਰਹੋ।
ਨਾ, ਮੈਂ ਨਹੀਂ ਕਰਨਾ ਫੋਨ। ਹਾਂ, ਤੇ ਦੱਸ ਮੈਂ ਨਹੀਂ ਕਰਨਾ, ਤੈਨੂੰ ਆ ਪਤਾ।
ਹਾਂ, ਕਿੱਦਾਂ ਦੀ ਗੱਲ।
ਤੇ ਮੰਮੀ ਅੱਗੇ ਬੋਲੀ ਨਾ।
ਨਹੀਂ ਬੋਲਦੀ।
ਮੰਮੀ ਦਾ ਤੈਨੂੰ ਸੁਭਾਅ ਪਤਾ ਕਿਦਾਂ ਦਾ ਹੀ ਆ।
ਕੋਈ ਗੱਲ ਨਹੀਂ।
ਬਾਕੀ ਤੈਨੂੰ ਮੈਂ ਦੱਸੀ ਸਾਰੀ ਗੱਲ, ਉਦਾਂ ਹੀ ਕਰਨੀ ਹੁਣ।
ਤੁਸੀਂ ਫਿਕਰ ਨਾ ਕਰੋ, ਤੁਸੀਂ ਜਾਓ।
ਉਹ ਮੈਨੂੰ ਫਿਕਰ ਕਾਹਦੀ ਆ, ਕੋਈ ਨਹੀਂ।
ਇਹਦਾ ਹਿਸਾਬ ਵੇਖਣ ਡੇ ਜੇ ਹੁਣ।
ਉਹ ਭਈਏ ਨੂੰ ਕਿੰਨੇ ਪੈਸੇ ਗਏ ਆ, ਆ ਖਾਦਾਂ ਵਾਲੇ ਦਾ ਹੀ ਉਹ।
ਹਾਂ
ਚੱਲ ਇਹ ਨਿਬੜਿਆ ਹੀ ਕੰਮ ਹੁਣ। ਹੈਂ,
ਚੱਲ ਜੇ ਕੋਈ ਉਹਨੂੰ ਪੁੱਛਣ ਵਾਲਾ ਹੈਗਾ ਵਾ ਤੇ ਪੁੱਛ ਲਓ ਹੁਣ, ਹੁਣ ਫੇਰ ਨਾ ਪਿੱਛੇ ਫੋਨ ਕਰ ਕਰ ਉਹਦੇ ਕੰਨ ਖਾਈ ਜਾਇਓ।
ਨਹੀਂ
ਕੀ ਪੁੱਛਣਾ ਮੰਮੀ?
ਕੁਛ ਨੀ ਪੁੱਤ,
ਲੈ ਆ ਹੀ ਗਏ ਉਹ।
ਹੂੰ।
ਹਿਸਾਬ ਸੂਬ ਕਰਨ ਡੇ ਹੋ ਤੇ ਮੈਂ ਕਿਹਾ ਵੀ ਜੇ ਕੋਈ ਹੈਗੀ ਗੱਲਬਾਤ ਪੁੱਛਣ ਵਾਲੀ, ਕੋਈ ਲੈਣ ਦੇਣ ਕਿਸੇ ਦਾ, ਤੇ ਤੁਸੀਂ ਪੁੱਛ ਲਓ, ਤੇ ਐਵੇਂ ਪਿੱਛੇ ਫੋਨ ਕਰ ਕਰ ਕੰਨ ਨਾ ਖਾਇਓ ਮੁੜ ਕੇ।
ਅੱਛਾ। ਡੈਡ ਨੂੰ ਪਤਾ ਹੀ ਆ ਸਾਰਾ।
ਉਹ ਹੋ ਗਿਆ ਹਿਸਾਬ, ਭਰ ਲਿਆ ਵਾ, ਤੂੰ ਨਾ ਫਿਕਰ ਕਰ।
ਚਲ ਠੀਕ ਠੀਕ ਵਾ।
ਚਲੋ ਮੈਂ ਚੱਲਿਆ ਜੀ ਹੁਣ।
ਉਹ ਮੇਰੀ ਗੱਲ ਸੁਣ, ਆਹੋ ਟਾਈਮ ਨਾਲ ਚਲੋ, ਮੈਂ ਤੈਨੂੰ ਕਹਿਣ ਲੱਗਾ ਸੀ ਅੱਗੇ,
ਹੋ ਗਿਆ
ਹੂੰ।
ਉਹ ਮੁੜ ਕੇ ਜਿਹੜੀ ਟ੍ਰੇਨ ਆ ਨਾ ਉਹ ਢੀਕਦੀ ਹੁੰਦੀ, ਆਪਣੇ ਟਾਈਮ ਨਾਲ ਚੱਲ ਜਾਂਦੀ ਆ।
ਨਾ ਨਾ, ਉਹਨੇ ਤਾਂ ਚਲੀ ਜਾਣਾ ਵਾ।
ਆਹੋ ਲੈ ਹੱਥ ਚੇਤਾ ਹੀ ਆ ਗਿਆ ਜੀ।
ਬਸ ਚੱਲੇ ਆ, ਉਹ ਵੀ ਆ।
ਆਹ ਮੈਂ ਥੋੜੇ ਨਾ ਖੁੱਲੇ ਪੈਸੇ ਕਰਾ ਕੇ ਲੈ ਆਇਆ ਵਾਂ, ਉਹ 5-500 ਨੋਟ ਕੋਈ ਟੁੱਟਦੇ ਨਹੀਂਗੇ।
ਆਹ ਤੁਸੀਂ ਚੰਗਾ ਕੀਤਾ ਜੀ, ਮੈਂ ਤਾਂ ਇਹ ਚੀਜ਼ ਬਾਰੇ ਸੋਚਿਆ ਹੀ ਨਹੀਂ।
ਤੇ ਇੰਜ ਕਰ, ਆ ਉੱਥੇ ਲੋੜ ਪੈਂਦੀ ਹੁੰਦੀ ਹੈ ਟ੍ਰੇਨ ਵਿੱਚ। ਹੈਂ, ਆਹੋ
ਆਹ ਵਧੀਆ ਕੀਤਾ ਜੀ ਤੁਸੀਂ।
ਟ੍ਰੇਨ 'ਚ ਨਾ ਆ ਨਿੱਕੀਆਂ ਨਿੱਕੀਆਂ ਚੀਜ਼ਾਂ ਸਸਤੀਆਂ ਹੁੰਦੀਆਂ ਵਾ ਤੇ ਮੁੜ ਕੇ ਪੈਸੇ ਖੁੱਲੇ ਦਿੰਦੇ ਹੀ ਨਹੀਂ ਆ ਉਹ।
ਹੂੰ। ਆਹ।
ਤੇ ਜਦੋਂ ਲੋੜ ਹੋਣੀ ਟ੍ਰੇਨ 'ਚ ਇਹ ਵਰਤੀ ਨਾ, ਉੱਥੇ ਚੱਲ ਕੋਈ ਗੱਲ ਨਹੀਂ, ਬੰਦਾ ਆਪਣਾ ਆਪ ਨੂੰ ਲੈਂਦਾ ਵਾ ਤੇ ਧਿਆਨ ਨਾਲ ਰਹੀਦਾ ਹੁੰਦਾ, ਚੋਰੀਆਂ ਬੜੀਆਂ ਹੁੰਦੀਆਂ ਈ ਓ।
ਠੀਕ ਆ। ਉਹ ਨਹੀਂ ਨਹੀਂ, ਮੈਂ ਧਿਆਨ ਨਾਲ ਰਹੂੰਗਾ।
ਆ ਕਿੱਟ ਆਪਣੀ ਨਾ ਆਪਣੇ ਸਰਾਣੇ ਰੱਖ ਕੇ ਸੋਈ।
ਠੀਕ ਆ।
ਆਹੋ, ਤੇ ਆਪਣੇ ਪੈਸੇ ਪੂਸੇ ਰੱਖੀ ਧਿਆਨ ਨਾਲ, ਫੋਨ ਵੀ।
ਉਹ ਮੈਂ ਤੇ ਵਧੀਆ ਹੀ ਰਹੂੰਗਾ।
ਹਾਂ,
ਤੇ ਮੰਮੀ ਤੁਸੀਂ ਮਗਰੋਂ ਐ ਵਧੀਆ ਰਹੋ।
ਤੁਸੀਂ ਨਾ ਪਿਓ ਪੁੱਤ ਹਟਿਓ ਚੰਗਾ ਆਪਣੀਆਂ ਗੱਲਾਂ ਕਰਨੋਂ, ਆਹ ਗਿਆਨ ਵੰਡਣਾ ਨਾ ਬੰਦ ਕਰਿਓ ਤੁਸੀਂ ਮੈਨੂੰ।
ਓਏ ਨਹੀਂ, ਗੱਲਾਂ ਨਹੀਂ, ਉਹ ਗਿਆਨ ਵੰਡਣੇ, ਮੈਂ ਪਿਆਰ ਨਾਲ ਰਹੋ ਸਾਰੇ ਜਣੇ।
ਹਾਏ ਹਾਏ,
ਉਹ ਛੱਡੋ ਯਾਰ ਇਹ ਗੱਲਾਂ। ਮੇਰੀ ਗੱਲ ਸੁਣ ਪੁੱਤ, ਟ੍ਰੇਨ ਵਿੱਚੋਂ ਚਾਹ ਭਾਵੇਂ ਪੀ ਲਿਓ ਤੇ ਪਰ ਦਾ ਹੋਰ ਕੁਝ ਨਾ ਖਾਇਓ। ਅੱਜ ਕੱਲ੍ਹ ਤੈਨੂੰ ਪਤਾ ਵੀ ਚੰਗਾ ਨਹੀਂ ਬਣਾਉਂਦੇ ਬਾਹਰ।
ਨਹੀਂ ਨਹੀਂ, ਬਾਹਰੋਂ ਨਹੀਂ ਕੁਛ ਖਾਂਦੇ।
ਤੇ ਤੇਰੀ ਮਾਂ ਨੂੰ ਮੈਂ ਕਹਿਤਾ ਸੀ ਵੀ ਰੋਟੀਆਂ ਪਕਾ ਦਿਓ, ਬਣਾਈਆਂ ਵਾ ਕਿ ਨਹੀਂ?
ਆ ਨਹੀਂ, ਬਣਾਈ ਹੈ ਰੋਟੀ ਹੁਣ ਤੇ ਚਲੋ ਸ਼ਾਮ ਨੂੰ ਤੇ ਖਾਵਾਂਗੇ ਉਹੀ।
ਉਹ ਰੋਟੀ ਖਾ ਲਿਓ ਚੰਗਾ।
ਹਾਂਜੀ ਹਾਂਜੀ।
ਆਹੋ, ਤੇ ਉੱਥੋਂ ਨਾ ਲਿਓਗੇ ਟ੍ਰੇਨ ਦੇ ਵਿੱਚੋਂ।
ਨਾ ਨਾ, ਟ੍ਰੇਨ ਚੋਂ ਨਹੀਂ ਕੁਛ ਵੀ ਲੈਣਾ।
ਟ੍ਰੇਨ ਵਿੱਚ ਤੇ ਅੰਤਰਿਆਂ ਦਾ ਪਾਣੀ ਵੀ ਜਿਹੜਾ ਹੁੰਦਾ ਵਾ ਨਾ, ਉਹ ਦੂਜੀਆਂ ਬੋਤਲਾਂ 'ਚ ਪਾਇਆ ਹੁੰਦਾ ਵਾ ਤੇ ਪਾਣੀ ਤਰ੍ਹਾਂ ਨਰਕ ਹੁੰਦਾ, ਫਿਰ ਪੀਣ ਨੂੰ ਜੀ ਨਹੀਂ ਕਰਦਾ।
ਚੱਲ ਸਟੇਸ਼ਨ ਤੇ ਹੁੰਦੀਆਂ ਦੁਕਾਨਾਂ, ਉੱਥੇ ਮਿਲ ਜਾਂਦੀਆਂ ਚੰਗੀਆਂ ਬੋਤਲਾਂ।
ਆਹੋ, ਉੱਥੇ ਸਾਫ਼ ਪਾਣੀ ਹੁੰਦਾ ਵਾ। ਆ ਦੋ ਚਾਰ ਬੋਤਲਾਂ ਉੱਥੋਂ ਲੈ ਲਈਆਂ ਚੰਗਾ, ਆ ਵਿੱਚੋਂ ਨਾ ਲਈ ਟ੍ਰੇਨ ਦਿਓ, ਉਹ ਗੰਦਾ ਮੰਦਾ ਪਾਣੀ ਭਰਿਆ ਹੁੰਦਾ ਉਹਨਾਂ ਨੇ।
ਹੂੰ ਹੂੰ। ਉਹ ਚਲੋ ਕੋਈ ਨਹੀਂ, ਛੱਡੋ, ਆਪੇ ਮੈਂ ਵੇਖ ਲੂੰਗਾ। ਤੇ ਉਹ ਬੱਚਿਆਂ ਦਾ ਵੀ ਧਿਆਨ ਰੱਖਿਓ ਚੰਗਾ।
ਤੇ ਅੱਗੇ ਕੌਣ ਧਿਆਨ ਰੱਖਦਾ ਤੇਰੇ ਬੱਚਿਆਂ ਦਾ?
ਉਹ ਮੈਨੂੰ ਪਤਾ ਵਾ, ਮੇਰੀ ਮੰਮੀ ਰੱਖਦੀ ਆ, ਹੁਣ ਵੀ ਰੱਖਿਓ ਚੰਗਾ।
ਹਾਂ ਆਹੋ, ਤੇ ਕਿੰਨੇ ਰੱਖਣਾ ਹੋਰ?
ਹਾਂ।
ਮਾਂ ਨੇ ਰੱਖਣਾ ਤੇਰੀ ਨੇ, ਫੇਰ ਛਿੱਤਰ ਹੀ ਖਾਣੇ ਤੁਹਾਡੇ ਕੋਲ।
ਉਹ ਆ ਇਦਾਂ ਦੀਆਂ ਗੱਲਾਂ ਨਹੀਂ ਕਰੀਆਂ ਹੁੰਦੀਆਂ।
ਲੈ ਮੰਮੀ।
ਚੱਲ ਉਹ ਚੱਲਿਆ ਮੁੰਡਾ, ਤੇ ਕੋਈ ਚੰਗੀ ਗੱਲ ਕਰੀ ਦੀ ਹੁੰਦੀ ਚੰਗਾ।
ਚੱਲ ਚੰਗਾ ਚੰਗਾ ਚੰਗਾ, ਠੀਕ ਵਾ,
ਚਲੋ ਠੀਕ ਆ ਫਿਰ।
ਚੱਲ ਪੁੱਤ, ਲੇਟ ਨਾ ਹੋ ਜਾ ਚੰਗਾ, ਟਾਈਮ ਨਾਲ ਜਾਓਗੇ।
ਧਿਆਨ ਨਾਲ
ਠੀਕ ਜੀ।
ਚੱਲ ਤੋਰ ਆਈਏ ਪੁੱਤ।
ਜਾਈ ਤੇ ਜਾਂਦਿਆਂ ਫੋਨ ਕਰਦੀ ਚੰਗਾ।
ਠੀਕ ਆ।
ਆਹੋ, ਲਾਪਰਵਾਹੀ ਨਾ ਕਰੀ।
ਨਾ ਨਾ।
ਆਹੋ ਚੱਲ ਚੰਗਾ ਹੋਇਆ ਆ ਮੁੰਡਾ ਵੀ ਟਾਈਮ ਨਾਲ ਹੀ ਚੱਲ ਗਿਆ ਵਾ। ਹੁਣ ਦਲਜੀਤ ਕੌਰ ਤੈਨੂੰ ਕੌਣ ਬਚਾਊਗਾ? ਹੁਣ ਤੇ ਨਾ ਮੈਂ ਮੌਕਾ ਵੇਖਣ ਡਈ ਆ ਵੀ ਗੁਰਜਿੰਦਰ ਕਿੱਦਣ ਬਾਹਰ ਜਾਂਦੇ ਆ, ਕਿਤੇ ਇਹ ਘਰੋਂ ਜਾਣ ਨਾ ਕਿਤੇ ਜ਼ਿਆਦਾ ਟਾਈਮ ਵਾਸਤੇ, ਤੇ ਮੈਨੂੰ ਪਤਾ ਹੈ ਵੀ ਇਹਨਾਂ ਦੇ ਇੰਨੇ ਕੁ ਘੰਟੇ ਲੱਗਣੇ ਉੱਥੇ, ਟਾਈਮ ਲੱਗ ਜਾਣਾ ਵਾ। ਤੇ ਫਿਰ ਮੈਂ ਇਹਦੀ ਗੁੱਤ ਫੜ ਕੇ ਇਹਨੂੰ ਘਰੋਂ ਕੱਢਾਂ ਖਿੱਚ ਕੇ, ਤੇ ਮੈਨੂੰ ਕਿਹੜਾ ਕਿਸੇ ਨੇ ਵੇਖਣਾ ਵਾ, ਨਾ ਕਿਸੇ ਨੂੰ ਪਤਾ ਲੱਗਣਾ ਵਾ। ਤੇ ਜਦੋਂ ਕਿਸੇ ਨੇ ਪੁੱਛਿਆ ਤੇ ਮੈਂ ਕਹਿਣਾ ਮੈਨੂੰ ਕਿਹੜਾ ਪੁੱਛ ਕੇ ਗਈ ਆ, ਪਾਏ ਬੈਗ 'ਚ ਕੱਪੜੇ ਤੇ ਉੱਡ ਗਈ ਪੇਕਿਆਂ ਨੂੰ। ਮੈਂ ਕਿਤੇ ਪੈਰਾਂ ਤੇ ਪਾਣੀ ਪੈਣ ਦੇਣਾ ਵਾ? ਨਾ, ਕਦੀ ਵੀ ਨਹੀਂ। ਜਿੰਨਾ ਮੈਨੂੰ ਇਹਨੇ ਸਤਾਇਆ ਵਾ ਨਾ, ਇਹਦਾ ਹੁਣ ਮੈਂ ਬਦਲਾ ਤੇ ਗਿਣ ਗਿਣ ਕੇ ਲੈਣਾ ਵਾ ਨਾ। ਨਾਲੇ ਜਿਹੜੇ ਦੋ ਸਗਾਤਾਂ ਜੰਮੀਆਂ ਵਾ, ਸਾਰੀ ਦਿਹਾੜੀ ਸਿਰ ਖਾ ਲੈਂਦੀਆਂ ਮੇਰਾ। ਇਹਨਾਂ ਨੂੰ ਨਾਲ ਹੀ ਗੁੱਤੋਂ ਫੜ ਕੇ ਕੱਢੂੰਗੀ ਵੀ ਚਲੋ ਜਾ ਕੇ ਤੇ ਨਾਨੀ ਕੋਲ ਰਹੋ, ਖਾਓ ਜਾ ਕੇ ਉੱਥੇ ਪਕਵਾਨ। ਜੋ ਤਾਂ ਨਾਨੀ 200 200 300 300 ਰੁਪਏ ਕਿਲੋ ਲੈ ਕੇ ਸੇਬ ਖਵਾ ਲੂਗੀ ਨਾ, ਫਿਰ ਵੇਖੂੰਗੀ ਮੈਂ। ਨਾਲੇ ਉੱਥੇ ਜਾ ਕੇ ਕੀ ਕਹੂਗੀ ਕਿ ਮੈਨੂੰ ਸੱਸ ਨੇ ਘਰੋਂ ਕੱਢਤਾ ਵਾ। ਤੇ ਨਾਲੇ ਲੋਕੀ ਪੁੱਛਣਗੇ ਤੇ ਕੋਈ ਕਰਤੂਤ ਮਾੜੀ ਕੀਤੀ ਹੋਊਗੀ ਤੇ ਫਿਰ ਹੀ ਆਹ ਕੰਮ ਹੋਇਆ ਵਾ। ਕੋਈ ਗੱਲ ਨਹੀਂ ਆ, ਬਸ ਹੁਣ ਤੇ ਨਾ ਜੇ ਤੇ ਗੁਰਜਿੰਦਰ ਚਲ ਗਏ ਤੇ ਠੀਕ ਆ, ਜੇ ਨਾ ਗਏ ਤੇ ਮੈਂ ਕੋਈ ਨਾ ਕੋਈ ਬਹਾਨਾ ਬਣਾ ਕੇ ਇਹਨਾਂ ਨੂੰ ਘਰੋਂ ਘੱਲਣਾ ਕਿਤੇ, ਤੇ ਫੇਰ ਨਾ ਇਹਦਾ ਕੰਡਾ ਕੱਢਣਾ ਮੈਂ, ਫੇਰ ਹੀ ਮੈਨੂੰ ਸ਼ਾਂਤੀ ਮਿਲਣੀ ਆ। ਇਹੋ ਟਾਈਮ ਆ ਮੇਰੇ ਕੋਲ, ਇਹੋ ਹੀ ਮੌਕਾ ਵਾ। ਹੁਣ ਸਾਇਰਸ ਵੀ ਘਰ, ਸਨੀ ਵੀ ਨਹੀਂ ਘਰ, ਸਿਰਫ ਗੱਲ ਆ ਗੁਰਜਿੰਦਰ ਦੀ। ਜੇ ਤੇ ਘਰੋਂ ਚਲ ਗਏ ਤੇ ਠੀਕ ਆ, ਨਹੀਂ ਤੇ ਇਹਨਾਂ ਨੂੰ ਨਾ ਮੈਂ ਕਿਤੇ ਆਨੇ ਬਹਾਨੇ ਘੱਲੂੰਗੀ ਕਿਤੇ ਦੂਰ ਹੀ, ਜਿਹੜੇ 3-4 ਘੰਟੇ ਲੱਗਣ ਇਹਨਾਂ ਨੂੰ ਉੱਥੇ। ਉਹਨਾਂ ਦੇ ਮਗਰੋਂ ਮਗਰੋਂ ਮੈਂ ਕੰਡਾ ਕੱਢ ਦੇਣਾ ਵਾ। ਬਸ ਆਣ ਕੇ ਪੁੱਛਣਗੇ ਤੇ ਕਵਾਂਗੇ ਮੈਨੂੰ ਕਿਹੜਾ ਪੁੱਛ ਕੇ ਗਈ, ਇਹਨਾਂ ਦੱਸ ਕੇ ਚਲ ਗਈ ਹੋਊ ਪੇਕੇ।
ਨਾਲੇ ਕਿਸੇ ਨੂੰ ਕੀ ਪਤਾ ਵਾ ਕਿ ਮੈਂ ਕੱਢੀ ਆ, ਮੈਂ ਇਹ ਕੰਮ ਕਰ ਸਕਦੀ ਆ? ਨਾ, ਮੈਂ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ। ਮੈਂ ਤਾਂ ਹੁਣ ਨਾ ਇਹੋ ਮੌਕਾ ਮੇਰੇ ਕੋਲੋਂ, ਇਹ ਨਹੀਂ ਮੈਂ ਹੱਥੋਂ ਜਾਣ ਦਿੰਦੀ। ਇਹਦਾ ਤਾਂ ਹੁਣ ਮੈਂ ਇਲਾਜ ਚੰਗੀ ਤਰ੍ਹਾਂ ਕਰਕੇ ਰਹੂੰਗੀ। ਚੱਲ ਹਾਂ ਦਲਜੀਤ ਕੌਰੇ, ਹੁਣ ਵਾਰੀ ਤੇਰੀ ਆ, ਤੂੰ ਆਪਣੀ ਨਾ ਪੁੱਠੀ ਗਿਣਤੀ ਸ਼ੁਰੂ ਕਰ ਦੇ। ਹੁਣ ਤੇ ਬਸ ਮੌਕਾ ਹੀ ਵੇਖਣ ਡਈ ਆ ਕਿ ਕਿਹੜੇ ਵੇਲੇ ਮੌਕਾ ਮੇਰੇ ਹੱਥ ਆਵੇ ਤੇ ਮੈਨੂੰ ਗੁੱਤੋਂ ਫੜ ਕੇ ਇਹਨੂੰ ਮੈਂ ਘਰੋਂ ਬਾਹਰ ਕੱਢਾਂ ਤੇ ਫੇਰ ਮੈਨੂੰ ਸ਼ਾਂਤੀ ਮਿਲਣੀ ਆ।
ਦਲਜੀਤ ਦੀ ਮਾਂ, ਇਹ ਦਲਜੀਤ ਦੀ ਮਾਂ, ਗੱਲ ਸੁਣ।
ਹਾਂਜੀ।
ਹਾਂ,
ਆ ਗਈ ਜੇ। ਹਾਂਜੀ, ਦੱਸੋ।
ਮੈਂ ਵੀ ਪ੍ਰਾਹੁਣਾ ਚਲ ਗਿਆ ਜਿੱਥੇ ਜਾਣਾ ਸੀ।
ਆਹੋ, ਆਇਆ ਸੀ ਫੋਨ ਮੈਨੂੰ।
ਹੈਂ?
ਦੱਸਣ ਡਈ ਸੀ ਕੁੜੀ ਵੀ ਅੱਜ ਸਵੇਰੇ ਵੀ ਚਲ ਗਿਆ ਵਾ।
ਅੱਛਾ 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 ਅੱਛਾ।
ਆਹੋ, ਤੇ ਕਹਿਣ ਡਈ ਸੀ ਵੀ ਮੰਮੀ ਹੋਰ ਤਰ੍ਹਾਂ ਹੋਣ ਡਿਆ, ਮਨ ਨਹੀਂ ਲੱਗਣਾ, ਤੇ ਮੈਂ ਸਮਝਾਇਆ ਫਿਰ ਉਹਨੂੰ।
ਹੈਂ?
ਮੈਂ ਕਿਹਾ ਕੋਈ ਗੱਲ ਨਹੀਂ ਪੁੱਤ, ਫਿਰ ਕੀ ਆ, ਹੁਣ ਤੇਰੇ ਸਹੁਰੇ ਆ, ਹੁਣ ਤੂੰ ਇੱਥੇ ਹੀ ਰਹਿਣਾ ਵਾ ਤੇ ਤੂੰ ਫਿਕਰ ਨਾ ਕਰਿਆ ਕਰ ਕਿਸੇ ਗੱਲ ਦੀ। 7-8 ਦਿਨਾਂ ਦੀ ਗੱਲ ਆ ਤੇ ਮੁੰਡੇ ਨੇ ਆ ਜਾਣਾ ਫਿਰ।
ਉਹ ਮੈਂ ਤੈਨੂੰ ਕਿਹਾ ਤੇ ਹੈਗਾ ਸੀ, ਮੈਂ ਤੂੰ ਦੱਸ ਜੇ ਉਹ ਚਲ ਗਿਆ ਵਾ ਤੇ ਤੂੰ ਦੋ ਚਾਰ ਦਿਨ ਲਾਗੇ ਚਲ ਜਾਂਦੀ ਉਹਦੇ।
ਤੁਸੀਂ ਵੀ ਹੱਦ ਹੀ ਕਰਦੇ ਜੇ, ਤੁਹਾਨੂੰ ਪਤਾ ਨੀ ਗਾ ਲੱਗਦਾ ਮੈਂ ਉੱਥੇ ਜਾਂਦੀ ਚੰਗੀ ਲੱਗਣੀ ਆ? ਫੇਰ ਲੋਕਾਂ ਨੇ ਗੱਲਾਂ ਕਰਨੀਆਂ ਵਾ।
ਉਹ ਯਾਰ ਕਿਸ ਦੇ ਵਾਸਤੇ ਜਾਣਾ, ਆਪਣੇ ਧੀ ਪੁੱਤ ਵਾਸਤੇ ਜਾਣਾ ਵਾ ਕਿ?
ਮੈਂ ਕੁੜਮਾਂ ਦੇ ਘਰ ਬੈਠੀ ਚੰਗੀ ਲੱਗਣੀ ਆ? ਮੈਨੂੰ ਨੀ ਇਹ ਕੰਮ ਚੰਗੇ ਲੱਗਦੇ।
ਯਾਰ ਇਹ ਚ ਕਾਹਦੀ ਚੰਗੇ ਲੱਗਣ ਵਾਲੀ ਗੱਲ ਵਾ? ਆਪਣੇ ਧੀ ਪੁੱਤ ਲਾਗੇ ਜਾਣਾ ਵਾ, ਤੂੰ ਤੇ ਉਹ ਕਮਲੀਆਂ ਗੱਲਾਂ ਕਰਨੀਆਂ।
ਪਤਾ ਉਹਦੀ ਸੱਸ ਨੇ ਕੀ ਕਹਿਣਾ। ਉਹਦਾ ਸਹੁਰਾ ਬਥੇਰਾ ਚੰਗਾ ਵਾ, ਬਥੇਰਾ ਕਰਦਾ ਇਹਦੇ ਨਾਲ, ਇਹਦੇ ਜਾਣ ਕੇ ਸ਼ਦੈਣ ਜੀ ਬਹੁਤਾ ਦਿਲ ਛੱਡ ਲੈਂਦੀ ਆ। ਕੋਈ ਗੱਲ ਨੀ ਗੀ।
ਉਹ ਦਿਲ ਵੀ ਜੀਵਨ ਦੱਸਾਂ ਗੱਲ ਕੀ ਆ, ਹੈਗੀ ਨਿਆਣੀ ਆ, ਬੱਚੀਆਂ ਗਾੜੀ ਦੋ ਹੋ ਗਈਆਂ ਤੇ ਤਾਂ ਕਰਕੇ ਕਰਦੀ ਆ ਵੀ ਉਹਦੀ ਸੱਸ ਦੀ ਤੈਨੂੰ ਪਤਾ ਸੁਭਾਅ ਦਾ ਉਸ ਤਰ੍ਹਾਂ ਦਾ ਵਾ। ਜੇ ਉਹ ਚੰਗੀ ਹੋਵੇ ਨਾ ਤੇ ਫਿਰ ਤੇ ਲੋੜ ਹੀ ਕੋਈ ਨਹੀਂ।
ਤੇ ਜੇ ਕਿਤੇ ਸਾਡਾ ਘਰ ਚੰਗਾ ਹੋਵੇ, ਕਿਤੇ ਸਾਡੇ ਘਰ ਕੂਲਰ ਹੀ ਹੋਵੇ ਮਾੜਾ ਚੰਗਾ, ਤੇ ਤਾਂ ਵੀ ਅਸੀਂ ਇੱਥੇ ਲੈ ਆਈਏ ਨਿਆਣੇ, ਇੱਥੇ ਲਿਆ ਕੇ ਬਿਮਾਰ ਕਰਨੇ ਆ। ਨਾ ਮੈਂ ਉੱਥੇ ਜਾ ਸਕਨੀ ਆ, ਨਾ ਉਹ ਇੱਥੇ ਆ ਸਕਦੀਆਂ ਵਾ।
ਹੈ ਉਹ ਹੈ ਉਹ ਤੈਨੂੰ ਮੈਂ ਗੱਲ ਕਹਿਣ ਲਈ ਵੀ ਜੇ ਦੋ ਚਾਰ ਦਿਨਾਂ ਦੀ ਗੱਲ ਵਾ ਤੇ ਅਸੀਂ ਲੈ ਆਉਂਦੇ ਇੱਥੇ।
ਤੇ ਇੱਥੇ ਕਿੱਥੇ ਲਿਆਉਣਾ ਜੇ? ਇੱਥੇ ਤਾਂ ਨਿਆਣੇ ਸੋਲ ਜੇ ਗਿੱਜੇ ਬਿਮਾਰ ਹੋਏ ਖੜੇ ਆ।
ਗੱਲ ਤੇਰੀ ਹਾਵੀ ਸਹੀ ਹੈ।
ਆਹੋ,
ਜੇ ਨਿਆਣੇ ਬਿਮਾਰ ਹੋ ਗਏ ਨਾ ਤੇ ਸੱਸ ਨੇ ਫੇਰ ਸਾਨੂੰ ਖਲੋਣ ਦੇਣਾ ਵੀ ਇਹਨਾਂ ਖੜੇ ਸੀ ਤੇ ਇਹਨਾਂ ਬਿਮਾਰ ਕੀਤੇ, ਹੁਣ ਤੁਸੀਂ ਜੋ ਕੁਛ ਕਰਨਾ ਕੋਈ ਕਰੋ, ਕਿਹਦਾ ਮੂੰਹ ਫੜ ਲੈਣਾ ਪਊ।
ਗੱਲ ਤੇ ਹੋਈ ਆ। ਚੱਲ ਕੋਈ ਨਹੀਂ, ਮੈਂ ਹੁਣ ਰੋਜ਼ ਫੋਨ ਕਰ ਲਿਆ ਕਰੂੰਗੀ ਉਹਨੂੰ, ਰੋਜ਼ ਪਤਾ ਲਿਆ ਕਰੂ ਫੋਨ ਕਰਕੇ, ਤੇ ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦਾ।
ਹੈਂ? ਮੈਂ ਤੈਨੂੰ ਦੱਸਾਂ, ਮਾੜੇ ਚੰਗੇ ਨਾ ਐਰਕਾਂ ਕਣਕੋਂ ਮਕਾਨ ਸਿੱਧੇ ਕਰੀਏ। ਤੈਨੂੰ ਮੈਂ ਦੱਸਾਂ ਗੱਲ, ਜੇ ਅੱਗੇ ਕੁੜੀ ਦੇ ਖਰਚਾ ਖੁਰਚਾ ਵਿਆਹ ਉਹ ਤੇ ਲੱਗਾ ਚੱਲ ਲੱਥ ਹੀ ਗਿਆ ਮਾੜਾ ਪਤਲਾ, ਤੇ ਇਹ ਵੀ ਲੱਥ ਜਾਣਾ ਵਾ। ਤੇ ਇਹ ਗੱਲ ਵੀ ਮਾੜਾ ਮੋਟਾ ਬਹਿਣ ਖਲੋਣ ਜੋਗਾ ਤੇ ਹੋ ਜਾਊਗਾ।
ਚਲੋ ਠੀਕ ਆ, ਚੱਲ ਮੈਂ ਰੋਟੀ ਲਿਆਈ ਬਣਾਵਾਂ।
ਹੈਂ? ਜਾ ਲਿਆ ਫੜਾ ਤੇ ਮੈਂ ਵੀ ਫਿਰ ਵੇਖੀਏ ਕੰਮ ਧੰਦਾ ਕੋਈ। ਕੀ ਬੰਦਾ ਕਰੇ, ਗਰੀਬ ਬੰਦੇ ਦੀ ਵੀ ਕੋਈ ਜ਼ਿੰਦਗੀ ਨਹੀਂ ਗੀ। ਇੱਕ ਪਾਸਾ ਸਿੱਧਾ ਕਰੀਦਾ ਦੂਜਾ ਡਿੱਗ ਪੈਂਦਾ, ਦੂਜਾ ਸਿੱਧਾ ਕਰੀਦਾ ਤੀਜਾ ਡਿੱਗ ਪੈਂਦਾ। ਆ ਜਾ ਕੇ ਸਾਰੀਆਂ ਮੁਸੀਬਤਾਂ ਨਾ ਗਰੀਬ ਦੇ ਸਿਰ ਤੇ ਝੁਲਦੀਆਂ ਵਾ। ਮੈਂ ਬੜੀ ਵਾਰੀ ਨੋਟ ਕੀਤਾ ਗੱਲ। ਚਲੋ ਪਰਮਾਤਮਾ ਜੋ ਕਰੂ ਚੰਗਾ ਹੀ ਕਰੂਗਾ।
ਹਾਏ, ਮੇਰਾ ਤੇ ਨਾ ਦਿਲ ਹੀ ਨਹੀਂ ਲੱਗਣ ਡਿਆ ਹੈਗਾ, ਗੁਸ਼ਨ ਚੱਲ ਗਏ ਆ, ਨਾ ਮੰਮੀ ਕਿਤੇ ਬੋਲਦੇ ਆ, ਪਤਾ ਨਹੀਂ ਕੁੜੀਆਂ ਵੀ ਕਿੱਥੇ ਗਈਆਂ ਵਾ। ਚੱਲ ਏਦਾਂ ਕਰਦੀ, ਇਹਨਾਂ ਨੂੰ ਜਾ ਕੇ ਵੇਖਾਂ।
ਕੀ ਕਰਨ ਡੀਆਂ ਜੇ ਹੈ? ਆਹ ਰੌਲਾ ਪਾਇਆ ਇਹਨੇ ਤੇ ਕਿਤੇ ਹੈ ਕੋਈ ਕੰਮ ਹੀ ਨਹੀਂ ਹੈਗਾ। ਦੋਰੀ ਨੂੰ ਕਿੰਨੀਆਂ ਸੋਹਣੀਆਂ ਲੱਗਣ ਡੀਆਂ ਖੇਡਦੀਆਂ, ਇਹਨਾਂ ਨੂੰ ਵੇਖ ਕੇ ਮਨ ਖੁਸ਼ ਹੋ ਜਾਂਦਾ ਵਾ। ਇਹਨਾਂ ਕਰਕੇ ਤੇ ਮੇਰਾ ਦਿਲ ਲੱਗਿਆ ਰਹਿੰਦਾ ਘਰੇ।
ਹਾਏ ਹਾਏ, ਕਿੱਦਾਂ ਕਾਵਾਂ ਰੌਲੀ ਪਾਈ ਇਹਨਾਂ ਨੇ, ਵੇਖ ਕਿੱਦਾਂ ਤਿੰਨੇ ਜਣੀਆਂ ਡਈਆਂ ਦੰਦ ਕੱਢਣ। ਆਹ ਇਹ ਦੰਦ ਤੇ ਮੈਂ ਕੱਢਦੀ ਜਰਾ, ਇਹਨੂੰ ਪਤਾ ਨਹੀਂ ਕਾਹਦੇ ਹਾਸੇ ਆਉਣ ਡਏ ਆ। ਬੰਦੇ ਦਾ ਕਿਤੇ ਬੰਦਾ ਘਰੋਂ ਗਿਆ ਹੋਵੇ ਤੇ ਕਿਤੇ ਦਿਲ ਹੀ ਨਹੀਂ ਲੱਗਦਾ। ਇਹ ਵੇਖ ਕਿੱਦਾਂ ਦੰਦ ਕੱਢਦੀ ਫਿਰਨ ਡਈ ਆ, ਤੇਰੇ ਦੰਦ ਤੇ ਮੈਂ ਕਢਾਉਣੀ ਜਰਾ ਚੰਗੀ ਤਰ੍ਹਾਂ ਹੀ। ਆਹ ਵੇਖ, ਉਹਦੀ ਫੇਰ ਜੂੜੀ ਜੀ ਕਰਕੇ ਬੈਠੀ ਏ, ਇਹਨੂੰ ਪਤਾ ਨਹੀਂ ਕੀ ਮਿਲਦਾ ਵਾ। ਐਦਾਂ ਦੱਸ ਇਹਨੇ ਮੁੰਡਾ ਬਣ ਜਾਣਾ ਵਾ। ਚੱਲ ਇਹਨੂੰ ਤਾਂ ਪ੍ਰਸ਼ਾਦ ਮੈਂ ਦਿੰਨੀ ਜਾ ਕੇ, ਇਹ ਤਾਂ ਗੱਲ ਮੰਨਦੀ ਕੋਈ ਨਹੀਂ ਨਾ, ਪਰ ਕੋਈ ਗੱਲ ਨਹੀਂ, ਮਨਾਉਂਗੀ ਹੁਣ ਇਹਨੂੰ ਮੈਂ ਚੰਗੀ ਤਰ੍ਹਾਂ ਹੀ। ਇਹਨੂੰ ਤੇ ਮੱਤ ਨਾ ਦਿੱਤੀ ਤੇ ਆਖੀ ਨਾ। ਚੱਲ ਮਨਾ, ਜਾ ਕੇ ਪਹਿਲਾਂ ਕਲਾਸ ਲੈ। ਨੀ ਗੱਲ ਸੁਣ ਮੇਰੀ, ਆ ਸਾਰੀ ਦਿਹਾੜੀ ਤੂੰ ਇਹਨਾਂ ਨੂੰ ਖੜਾਏਂਗੀ ਕਿ ਜਾਂ ਕੋਈ ਲੰਗਰ ਪਾਣੀ ਵੀ ਦੇਂਗੀ? ਜੇ ਅੱਜ ਸਨੀ ਨਹੀਂ ਘਰ ਤੇ ਮੈਂ ਵੀ ਤੇ ਘਰ ਹੀ ਆ ਨਾ।
ਮੰਮੀ, ਰੋਟੀ ਮੈਂ ਬਣਾ ਕੇ ਰੱਖ ਆਈ ਆ।
ਨੀ ਬਣਾ ਕੇ ਰੱਖ ਆਈ ਆ ਤੇ ਮੈਨੂੰ ਸੁਪਨਾ ਆਉਣਾ ਵਾ? ਥਾਲੀ ਚ ਪਾਉਂਦਾ ਤੈਨੂੰ ਭਾਰ ਲੱਗਦਾ ਵਾ?
ਮੰਮੀ, ਹੁਣ ਉਹਨਾਂ ਦਾ ਵੀ ਧਿਆਨ ਰੱਖਣਾ ਹੀ ਆ।
ਉਹਨਾਂ ਦਾ ਧਿਆਨ ਰੱਖਣਾ ਵਾ। ਆ ਵੇਖ, ਆ ਵੇਖ, ਗੰਦੇ ਮੰਦੇ ਚੱਟੀ ਜਾਂਦੀ, ਫਿਰ ਕਹਿਣਾ ਚਲੋ ਮੇਰੇ ਨਾਲ ਹੁਣ ਡਾਕਟਰ ਦੇ ਤੁਰੋ। ਨੀ ਮੇਰੀ ਗੱਲ ਸੁਣ, ਆ ਜਿਹੜੀ ਆ ਇਹਨੂੰ ਗੁੱਤ ਮਾੜੀ ਲੱਗਦੀ ਆ ਹੈ, ਆ ਫੇਰ ਜੂੜਾ ਜਿਹਾ ਟੰਗਤਾ ਇਹਦੇ ਸਿਰ ਤੇ।
ਮੰਮੀ, ਉਹ ਜਿੱਦ ਕਰੀ ਜਾਂਦੀ ਵੀ ਮੈਂ ਜੂੜਾ ਹੀ ਕਰਨਾ, ਮੈਂ ਨਹੀਂ ਗੁੱਤ ਕਰਨੀ ਹੈਗੀ।
ਜਦੋਂ ਮਾਂ ਨੇ ਮੱਤਾਂ ਉਹੋ ਜਿਹੀਆਂ ਦੇਣੀਆਂ ਵਾ ਤੇ ਗਾੜੀ ਨਿਆਣਿਆਂ ਨੇ ਵੀ ਉਹੀ ਕੰਮ ਕਰਨੇ ਆ ਹੈਂ। ਜਦੋਂ ਉਹਦੇ ਤੂੰ ਜੂੜਾ ਹੀ ਕਰਦੀ ਰਹਿੰਦੀ ਆ ਵੀ ਜੂੜਾ ਹੀ ਕਰਨਾ ਇਹਦਾ, ਜੂੜਾ ਹੀ ਕਰਨਾ ਵਾ, ਤੇ ਫਿਰ ਉਹਨੇ ਵੀ ਕਹਿਣਾ ਮੈਂ ਜੂੜਾ ਹੀ ਕਰਾਉਣਾ ਵਾ। ਜੇ ਤੂੰ ਗੁੱਤ ਕਰਾਂ ਤੇ ਆਪੇ ਨਿਆਣੇ ਦਾ ਧਿਆਨ ਨਾ ਹੋਵੇ।
ਕੋਈ ਨਹੀਂ ਮੰਮੀ ਨੇ ਕੱਲ ਸਕੂਲ ਜਾਣ ਲੱਗ ਪੈਣਾ, ਫਿਰ ਗੁੱਤ ਹੀ ਕਰਨੀ ਆ।
ਨਾ ਫਿਰ ਵੀ ਜੂੜਾ ਕਰਕੇ ਘੱਲ ਦੇਂਗੇ, ਫਿਰ ਕੀ ਆ? ਫਿਰ ਮੈਡਮਾਂ ਨੇ ਕਿਹੜਾ ਕਹਿਣਾ ਵਾ ਵੀ ਗੁੱਤ ਕਿਉਂ ਕਰਕੇ ਆਈ ਆ ਤੇ ਜੂੜਾ ਕਿਉਂ ਕਰਕੇ ਆਈ ਆ? ਜੋ ਮਰਜ਼ੀ ਕਰਦੇ, ਕਿਸੇ ਨੂੰ ਕੀ। ਐਦਾਂ ਕਿਹੜਾ ਨਾ ਮਾਈ ਮੁੰਡਾ ਬਣ ਜਾਣਾ ਵਾ, ਕੁੜੀ ਤੇ ਰਹਿਣਾ ਉਹਦੇ।
ਤੇ ਮੰਮੀ, ਚੱਲ ਉਹਦਾ ਚਾਅ ਆ, ਫਿਰ ਕੀ ਆ।
ਆ ਜਾ, ਜਾ ਕੇ ਮੈਨੂੰ ਦੋ ਬੁਰਕੀਆਂ ਲੰਗਰ ਦੇ ਪਾ ਕੇ।
ਤੁਸੀਂ ਫਿਰ ਇਹਦਾ ਧਿਆਨ ਰੱਖੋ ਇਹਨਾਂ ਦਾ।
ਇੱਥੇ ਹੀ ਆ ਮੈਂ, ਕਿਤੇ ਨੀ ਚੱਲੀ, ਕੁਛ ਨਹੀਂ ਹੋਣ ਲੱਗਾ ਇਹਨਾਂ ਨੂੰ। ਧਿਆਨ ਰੱਖੀ ਇਹਨਾਂ ਦੇ, ਕਿੱਡੇ ਫੁੱਲ ਜੰਮੇ ਆ ਤੂੰ। ਧਿਆਨ ਰੱਖ ਇਹਨਾਂ ਦਾ। ਇੱਥੇ ਖੇਡਣ ਡਈਆਂ ਬੜੀਆਂ ਸੋਹਣੀਆਂ, ਬੜੀਆਂ ਪੱਕੀਆਂ ਵਾ ਤੇਰੇ ਵਰਗੀਆਂ, ਕੁਛ ਨਹੀਂ ਹੁੰਦਾ ਇਹਨਾਂ ਨੂੰ। ਧਿਆਨ ਰੱਖਣਾ ਇਹਨਾਂ ਦਾ, ਧਿਆਨ ਰੱਖੀ, ਧਿਆਨ ਰੱਖੀ, ਬਥੇਰੇ ਧਿਆਨ ਰੱਖੇ ਇਹਨਾਂ ਦੇ ਮੈਂ। ਆਈਡੀਆ ਆਈਡੀਆਂ ਹੋ ਨਹੀਂ ਗਈਆਂ ਐਵੇਂ ਹੀ ਇਹ ਧਿਆਨ ਰੱਖ ਰੱਖ ਹੋਈਆਂ ਵਾਂ। ਹੱਦ ਹੀ ਹੋਈ ਕਿਤੇ, ਰੱਖਿਆ ਧਿਆਨ ਇਹਨਾਂ ਦਾ। ਚੱਲ ਮਨਾ, ਜਾ ਕੇ ਦੋ ਬੁਰਕੀਆਂ ਲੰਗਰ ਖਾ, ਗੜਗੜ ਭੁੱਖ ਲੱਗੀ ਹੈ, ਬਣਾ ਕੇ ਰੱਖ ਆਈ ਇਹ, ਖਾ ਲੋ ਜਾ ਕੇ, ਪਾ ਕੇ ਖਾ ਲੋ, ਮੈਂ ਨਿਆਣਾ ਧਿਆਨ ਰੱਖਦੀ ਹਾਂ। ਨੀ ਪਾਤੀ, ਆ ਜਾ ਹੁਣ ਮੈਂ ਆ ਕੇ ਬਾਹਰ ਹੀ ਲੈ ਆਏਂਗੀ, ਬਾਹਰ ਮੱਖੀਆਂ ਬੜੀਆਂ, ਅੰਦਰ ਚੱਲ।
ਘਾਹ ਹੀ ਬੜਾ ਹੋ ਜਾਂਦਾ ਵਾ। ਬੰਦੇ ਨੂੰ ਕਰਕੇ ਨਾ ਫੋਨ ਸਪਰੇਅ ਮਰਾ ਦਿੰਦੇ ਆ। ਲੈ ਯਾਰ, ਫੋਨ ਤੋਂ ਚੇਤਾ ਆਇਆ ਈ ਉਹ ਗੁਪਤੇ ਨਾਲ ਗੱਲ ਕਰਨੀ ਸੀ, ਉਹਦਾ ਫੋਨ ਆਇਆ ਸੀ।
ਹੈਲੋ, ਸਤਿ ਸ਼੍ਰੀ ਅਕਾਲ ਗੁਪਤਾ ਸਾਹਿਬ। ਹਾਂਜੀ, ਹਾਂਜੀ, ਹਾਂਜੀ। ਠੀਕ ਆ, ਤੁਸੀਂ ਸੁਣਾਓ? ਅੱਛਾ, ਅੱਛਾ, ਲੱਗੇ ਗਾਹਕ? ਤੁਸੀਂ ਜਾਂ ਮੈਨੂੰ ਕੱਲ੍ਹ ਫੋਨ ਕਰਦੇ। ਪਤਾ ਗੱਲ ਕੀ ਆ, ਨਿਆਣੇ ਦੋਵੇਂ ਨਹੀਂ ਘਰ ਹੈਗੇ, ਇੱਕ ਮੁੰਡਾ ਬਾਹਰ ਚਲ ਗਿਆ ਵਾ ਤੇ ਦੂਜਾ ਗਿਆ ਹਜ਼ੂਰ ਸਾਹਿਬ ਨੂੰ, ਤੇ ਮੇਰੇ ਕੋਲ ਨਹੀਂ ਆਇਆ ਜਾਣਾ ਅਜੇ। ਅੱਛਾ, ਇੱਦਾਂ ਕਰ ਦਿਓ ਫਿਰ, ਦੋ ਕੁ ਦਿਨ ਰੁਕ ਜਾਓ। ਹਾਂਜੀ, ਅੱਜ ਕੀ ਵਾਰ ਆ? ਮੰਗਲ, ਅੱਜ ਬੁੱਧ, ਸ਼ਨੀਵਾਰ ਤੱਕ ਆ ਜਾਊਂਗਾ ਮੈਂ ਫਿਰ। ਤੇ ਇੰਜ ਕਰੋ, ਤੁਸੀਂ ਕਾਗਜ਼ ਪੱਤਰ ਬਣਾ ਕੇ ਰੱਖਿਓ। ਹਾਂਜੀ, ਤੇ ਜਿਹੜਾ ਕੰਮ ਹੋਣਾ ਨਾ, 1-2 ਘੰਟੇ 'ਚ ਮੁਕਾ ਦਿਓ। ਹਾਂਜੀ, ਹਾਂਜੀ, ਠੀਕ ਆ, ਠੀਕ ਆ। ਹਾਂਜੀ, ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉੱਥੇ ਆ ਕੇ ਬਾਕੀ ਗੱਲ ਕਰਾਂਗੇ ਆਪਾਂ। ਠੀਕ ਆ, ਠੀਕ ਆ। ਚਲੋ ਕੋਈ ਗੱਲ ਨਹੀਂ, ਠੀਕ ਆ, ਠੀਕ ਆ ਜੀ। ਚਲੋ, ਚਲੋ।
ਹੁਣ ਗੱਲ ਸੁਣੋ ਮੇਰੀ, ਕਿੱਥੇ ਜਾਣ ਦੀ ਗੱਲ ਕਰਨ ਡਏ ਜੇ?
ਉਹ ਮੇਰੀ ਗੱਲ ਸੁਣ।
ਹਾਂਜੀ।
ਉਹ ਜਿਹੜਾ ਅੰਮ੍ਰਿਤਸਰ ਪਲਾਟ ਨਹੀਂ ਲਿਆ ਹੁੰਦਾ?
ਹਾਂ।
ਵਿਕਦਾ ਨਹੀਂ।
ਆਹੋ।
ਭਰਾ ਤੇਰੇ ਨੇ ਤਾਂ ਕਹਿ ਕੇ ਦਵਾਤਾ ਇੱਥੇ ਜੀ, ਬੜਾ ਰੇਟ ਵਧ ਜਾਣਾ ਵਾ, ਐਂ ਕਰ ਲਓ, ਐਂ ਕਰ ਲਓ।
ਲੈ ਦੱਸ।
ਆ ਮਸਾਂ ਗੱਲ ਲੱਥਣ ਹੁਣ।
ਤੇ ਸ਼ਹਿਰਾਂ ਵਿੱਚ ਥਾਂ ਵੱਧਦਾ ਹੀ ਆ, ਘਾਟਾ ਹੁੰਦਾ ਕੋਈ? ਹੱਦ ਕਰਦੇ ਤੁਸੀਂ ਵੀ। ਉਹਨੇ ਨੁਕਸਾਨ ਨਹੀਂ ਕੀਤਾ ਕੋਈ ਤੁਹਾਡਾ, ਫਾਇਦਾ ਹੀ ਸੋਚਿਆ ਸੀ।
ਉਹ ਪ੍ਰਾਪਰਟੀ ਡੀਲਰ ਨਹੀਂ ਗੁਪਤਾ ਜਿਹੜਾ?
ਆਹੋ।
ਇੱਥੇ ਘਰ ਵੀ ਆਇਆ ਸੀ ਇੱਕ ਵਾਰੀ।
ਆਹੋ, ਆਹੋ।
ਉਹ ਕਹਿੰਦਾ ਵੀ ਗਾਹਕ ਲੱਗੇ ਆ।
ਅੱਛਾ।
ਤੇ ਆਓ ਤੁਸੀਂ। ਤੇ ਹੁਣ ਮੁੰਡੇ ਘਰ ਨਹੀਂ, ਮੈਂ ਕਿੱਦਾਂ ਜਾਵਾਂ ਉੱਥੇ?
ਲੈ ਦੱਸ, ਹੁਣ ਮੁੰਡੇ ਘਰ ਨਹੀਂ ਆ ਤੇ ਹੁਣ ਜੇ ਗਾਹਕ ਆਇਆ ਹੱਥ ਤੇ ਉਹ ਵੀ ਗਵਾਉਣਾ ਵਾ? ਤੇ ਤੁਸੀਂ ਚੱਲ ਜਾਓਗਾ, ਮੌਕਾ ਮਿਲਣ ਡਿਆ ਵਾ, ਕੀ ਪਤਾ ਰੇਟ ਚੰਗਾ ਮਿਲ ਜੇ।
ਆਹੋ, ਬਾਹਰੋਂ ਆਏ ਆਂਦਾ ਬੰਦੇ।
ਅੱਛਾ।
ਤੇ ਕਹਿੰਦਾ ਵੀ ਆਓ ਇਹ, ਤੇ ਮੈਂ ਉਹਨੂੰ ਕਿਹਾ ਵੀ ਮੈਂ ਸ਼ੁੱਕਰ ਸ਼ਨੀਵਾਰ ਆਊਂਗਾ ਫਿਰ।
ਤੇ ਫਿਰ ਹੋਰ ਕੀ ਚਾਹੀਦਾ ਵਾ? ਸ਼ੁੱਕਰ ਸ਼ਨੀਵਾਰ, ਅਜੇ ਅੱਜ ਕੀ ਵਾਰ ਆ? ਸੋਮਵਾਰ ਤੇ ਮੰਗਲਵਾਰ ਅੱਜ।
ਅੱਜ ਮੰਗਲਵਾਰ ਵਾ, ਬੁੱਧਵਾਰ ਅੱਜ।
ਆਹੋ।
ਬੁੱਧਵਾਰ ਦੋ ਦਿਨ ਹੀ ਆ। ਮੈਂ ਕਿਹਾ ਚੱਲ ਖਾਦਾਂ ਖੂਦਾਂ ਪਾ ਲੂੰਗਾ, ਜਿਹੜਾ ਕੰਮ ਰਹਿੰਦਾ ਵਾ, ਘਾਹ ਘੂਹ ਬੜਾ ਹੋ ਗਿਆ ਵਾ, ਸਪਰੇਅ ਕਰਾਉਣ ਵਾਲੀ ਆ।
ਕਹਿ ਦੇਣਾ ਸੀ ਬੰਦੇ ਨੂੰ।
ਬੰਦੇ ਨੂੰ ਮੈਂ ਕਿਹਾ ਵਾ, ਹਾਂ। ਸਨੀ ਕਹਿ ਗਿਆ ਉਹਨੂੰ।
ਤੇ ਕੋਈ ਗੱਲ ਨਹੀਂ ਆ, ਬੰਦੇ ਨੇ ਆ ਕੇ ਆਪੇ ਸਪਰੇਅ ਕਰ ਦੇਣੀ, ਖਾਦਾਂ ਪਾ ਦੇਣੀਆਂ, ਤੁਸੀਂ ਆਪਣਾ ਕੰਮ ਕੱਢ ਆਓ।
ਜਿੰਨਾ ਚਿਰ ਬੰਦਾ ਲਾਗੇ ਨਾ ਹੋਵੇ ਨਾ, ਕੋਈ ਚੰਗਾ ਕੰਮ ਨਹੀਂ ਕਰਦਾ, ਕੰਮ ਆਪ ਹੀ ਕਰਾਉਣਾ ਪੈਂਦਾ ਵਾ।
ਚੱਲ।
ਕੋਈ ਗੱਲ ਨਹੀਂ, ਮੈਂ ਉਹਨੂੰ ਕਿਹਾ ਸ਼ਨੀਵਾਰ ਆਊਂਗਾ ਮੈਂ।
ਚਲੋ ਠੀਕ।
ਸ਼ੁੱਕਰਵਾਰ ਤੇ ਸ਼ਨੀਵਾਰ ਫੋਨ ਕਰਕੇ ਦੱਸ ਦੂੰਗਾ ਉਹਨੂੰ ਮੈਂ।
ਹੁਣ ਮੌਕਾ ਨਾ ਹੱਥੋਂ ਗਵਾਇਓ ਤੇ ਚੱਲ ਜਿਓ ਹੁਣ।
ਨਹੀਂ, ਚੱਲ ਜੂੰਗਾ।
ਆਹੋ, ਕੀ ਪਤਾ ਰੇਟ ਚੰਗਾ ਮਿਲ ਜੇ।
ਉਹ ਇੰਜ ਕਰ।
ਹਾਂਜੀ।
ਘੁੱਟ ਚਾਹ ਬਣਾ ਤੂੰ ਜਾ ਕੇ।
ਕੋਈ ਨਹੀਂ, ਮੈਂ ਬਣਾਉਣੀ ਆ। ਚਲੋ ਆ ਜਾਓ। ਤੇ ਹੁਣ ਨਾ ਉਹਨੂੰ ਫੋਨ ਕਰਕੇ ਕਹਿ ਦਿਓ ਕਿ ਮੈਂ ਪੱਕਾ ਆਊਂਗਾ।
ਚੱਲ ਠੀਕ ਹੈ, ਨਾਲੇ ਨਾ ਸਨੀ ਟ੍ਰੇਨ ਤੇ ਬਹਿ ਗਿਆ ਸੀ।
ਚੱਲ, ਆ ਗਿਆ ਫੋਨ?
ਆਹ ਆਇਆ।
ਚੱਲ ਵਧੀਆ ਹੋਇਆ।